ਛੇ ਟੋਟਲ।
ਮਾਨਯੋਗ ਐਸਐਸਪੀ ਮੋਹਾਲੀ ਸ਼੍ਰੀ ਹਰਮਨਦੀਪ ਹੰਸ ਜੀ ਦੇ ਜਿਹੜੀ ਦਿਸ਼ਾ ਨਿਰਦੇਸ਼ਾਂ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਜਿਹੜੀ ਲਗਾਤਾਰ ਨਸ਼ਿਆਂ ਦੇ ਖਿਲਾਫ ਤੇ ਮਾੜੇ ਅਨਸਰਾਂ ਖਿਲਾਫ ਜਿਹੜੇ ਇੱਕ ਲਗਾਤਾਰ ਕੈਂਪੇਨ ਚਲਾ ਮੋਹਾਲੀ ਪੁਲਿਸ ਨੇ ਚਲਾਇਆ ਹੋਇਆ। ਇਹਦੇ ਵਿੱਚ ਅਸੀਂ ਜਿਹੜੇ ਪਹਿਲਾਂ ਵੀ ਕਾਫੀ ਅ, ਸਫਲਤਾ ਪ੍ਰਾਪਤ ਕੀਤੀ ਹੈ। ਇਸੇ ਲੜੀ ਦੇ ਵਿੱਚ ਇੱਕ ਅਸੀਂ ਅੱਜ ਤੁਹਾਨੂੰ ਦੱਸਣਾ ਚਾਹਾਂਗੇ ਕਿ ਮਿਤੀ ਪੰਦਰਾਂ ਮਈ ਨੂੰ ਰਾਤ ਨੂੰ ਕਰੀਬ ਦਸ ਵਜੇ ਪੁਸ਼ਪਿੰਦਰ ਸਿੰਘ, ਜਿਹੜੇ ਕਿ Pinky Dhaliwal ਦੇ ਨਾਮ ਤੋਂ ਫੇਮਸ ਹੈ, ਉਹਨਾਂ ਦੇ ਘਰੇ ਸੈਕਟਰ ਇਕੱਤਰ ਦੇ ਵਿੱਚ ਦੋ ਨਾਮਲੂਮ ਲੜਕੇ ਜਿਹੜੇ ਬਾਈਕ ਤੇ ਆਏ ਤੇ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਹਨਾਂ ਦੇ ਘਰ ਦੇ ਬਾਹਰ, ਜਿਹੜੇ ਮੌਕੇ ਤੋਂ ਸਾਨੂੰ ਸੱਤ ਅੱਠ ਖਾਲੀ ਖੋਲ ਵੀ ਮਿਲੇ ਸੀਗੇ। ਇਸੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਉੱਥੇ ਮੌਕੇ ਤੇ ਮਾਨਯੋਗ ਐਸਐਸਪੀ ਸਾਹਿਬ ਤੇ ਅ, ਮੋਹਾਲੀ ਪੁਲਿਸ ਦੀਆਂ ਜਿਹੜੀਆਂ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ। ਐਸਪੀ ਸਿਟੀ ਸ਼੍ਰੀ ਸ਼੍ਰੀ ਨਰੂਲਾ ਜੀ ਆਈਪੀਐਸ, ਐਸਪੀਡੀ ਮੈਂ ਖੁਦ, ਸਾਡੇ S P operation Talwinder Singh, S D S P city one ਨੇ ਪ੍ਰਿਥਵੀ ਸਿੰਘ ਚਾਹਲ, ਇੰਚਾਰਜ ਸੀਆਈਏ ਤੇ ਐਸਐਚਓ ਮਟੌਰ, ਸਾਰੇ ਜਿਹੜੇ ਤੁਰੰਤ ਮੌਕੇ ਤੇ ਪਹੁੰਚੇ। ਐਸਐਸਪੀ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਐਸਪੀ ਸਿਟੀ ਸਾਹਿਬ ਦੇ ਅੰਡਰ ਤੇ ਐਸਪੀ ਆਪਰੇਸ਼ਨ ਸਾਹਿਬ ਦੇ ਅੰਡਰ ਬਣਾਈਆਂ ਗਈਆਂ। ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਬਾਈ ਤਰੀਕ ਨੂੰ ਇਸ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਇੱਕ ਅੰਕਿਤ ਰਾਣਾ ਸਨ of Rajesh Kumar ਨੂੰ ਅ, ਯਮੁਨਾ ਨਗਰ ਤੋਂ ਅਰੈਸਟ ਕਰ ਲਿਆ। ਜਿਹੜਾ ਅੰਕਿਤ ਰਾਣਾ ਇਹ ਇਹਨੇ ਇੱਕ ਹੋਰ ਦੂਸਰੇ ਦੋਸ਼ੀ ਨਾਲ ਮਿਲ ਕੇ ਦੋਨੋਂ ਬਾਈਕ ਤੇ ਆਏ ਸੀਗੇ। ਇਹਨਾਂ ਨੇ ਉਸ ਦਿਨ ਪਹਿਲਾਂ ਤਾਂ ਸਵੇਰੇ ਪੰਦਰਾਂ ਮਈ ਨੂੰ ਇਹਨਾਂ ਨੇ ਸਵੇਰੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਇੱਕ ਫਲਾਈਂਗ ਕਲਰਸ ਇਮੀਗ੍ਰੇਸ਼ਨ ਸੈਂਟਰ ਹੈ, ਉੱਥੇ ਫਾਇਰਿੰਗ ਕੀਤੀ। ਉੱਥੇ ਫਾਇਰਿੰਗ ਕਰਨ ਤੋਂ ਬਾਅਦ ਇਹ ਉਸੇ ਬਾਈਕ ਤੇ, ਉੱਤਰਾਖੰਡ ਨੰਬਰ ਦੀ ਬਾਈਕ ਸੀਗੀ, ਉਸੇ ਬਾਈਕ ਤੇ ਇਹ ਮੋਹਾਲੀ ਆਏ। ਮੋਹਾਲੀ ਆ ਕੇ ਇਹਨਾਂ ਨੇ ਸ਼ਾਮ ਨੂੰ ਪਹਿਲਾਂ ਇਹਨਾਂ ਦੇ ਘਰ ਦੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਰਾਤੀ ਕਰੀਬ ਦਸ ਵਜੇ ਦੇ ਕਰੀਬ ਇਹਨਾਂ ਨੇ ਇਹਨਾਂ ਦੇ ਘਰ ਦੇ, Pinky Dhaliwal ਦੇ ਘਰ ਦੇ ਬਾਹਰ ਫਾਇਰਿੰਗ ਕੀਤੀ। ਇਸ ਅ, ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਜਿਹੜੇ ਇੰਚਾਰਜ ਸੀਆਈਏ ਦੀ ਟੀਮ ਹੈ, ਇਹਨਾਂ ਨੇ ਬੜਾ ਥੋਰੋ ਸਾਇੰਟੀਫਿਕ ਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਕੰਮ ਕੀਤਾ ਤੇ ਜਦੋਂ ਕਰੀਬ ਡੇਢ ਦੋ ਸੌ ਕਿਲੋਮੀਟਰ ਦੀ ਸੀਸੀਟੀਵੀ ਟ੍ਰੇਲ ਵੀ ਫੋਲੋ ਕੀਤੀ, ਸਾਇੰਟੀਫਿਕ ਐਵੀਡੈਂਸ ਵੀ ਕਲੈਕਟ ਕੀਤਾ, ਹਿਊਮਨ ਇੰਟੈਲੀਜੈਂਸ ਦੇ ਥਰੂ ਵੀ ਕੰਮ ਕੀਤਾ, ਤਾਂ ਬਾਈ ਤਰੀਕ ਨੂੰ ਅਸੀਂ ਜਿਹੜਾ ਇਹ ਇੱਕ ਦੋਸ਼ੀ ਇਹ ਅ, ਇਹਨੂੰ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਇਹ ਜਿਹੜੇ ਦੋਸ਼ੀ ਨੇ ਉਸ ਟਾਈਮ ਜਾਣ ਤੋਂ ਪਹਿਲਾਂ ਇੱਕ Pinky Dhaliwal ਜੀ ਦੇ ਘਰ ਦੇ ਬਾਹਰ ਇੱਕ ਆਪਣਾ ਪੋਸਟਰ ਵੀ ਲਗਾ ਗਏ ਸੀਗੇ, ਉਹਦੇ ਤੇ ਕਾਲਾ ਰਾਣਾ ਗੈਂਗ ਲਿਖ ਲਿਖਿਆ ਹੋਇਆ ਸੀਗਾ। ਬੇਸਿਕ ਇਹਨਾਂ ਦਾ ਜਿਹੜਾ ਮੇਨ ਹੈ, ਇਹਨਾਂ ਦੇ ਕੁਝ ਜਿਹੜੇ ਸਾਥੀ ਨੇ ਉਹ ਬਾਹਰ ਵੀ ਬੈਠੇ ਨੇ, ਅ, ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਆਪਰੇਟ ਕਰ ਰਹੇ ਨੇ ਤੇ ਜਿਹੜਾ ਇਹ ਕਾਲਾ ਰਾਣਾ ਹੈਗਾ ਗੈਂਗਸਟਰ, ਇਹ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹਨਾਂ ਦਾ ਮੇਨ ਮੋਟਿਵ ਐਕਸਟੋਰਸ਼ਨ ਹੀ ਸੀਗਾ। ਇਹਨਾਂ ਨੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਫਾਇਰਿੰਗ ਕੀਤੀ, ਫਿਰ ਇੱਥੇ ਆ ਕੇ ਆਪਣੇ ਮੋਹਾਲੀ ਦੇ ਵਿੱਚ ਫਾਇਰਿੰਗ ਕੀਤੀ। ਬਟ ਅਸੀਂ ਇਹ ਜਿਹੜਾ ਗੈਂਗ ਹੈ ਇਹ ਬਸਟ ਕਰ ਲਿਆ। ਇਹਦਾ ਦੂਸਰਾ ਸਾਥੀ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ।
ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ, ਉਹ ਮੋਹਾਲੀ ਦੇ ਵਿੱਚ ਜੇ ਹੋਈ, ਪਹਿਲੇ ਤਾਂ ਅਸੀਂ ਹੋਣ ਹੀ ਨਹੀਂ ਦੇਣੀ, ਜੇ ਹੋਈ ਤਾਂ ਅਸੀਂ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਊ।
ਐਸਪੀ ਸਾਹਿਬ, ਇਹ ਪੂਰੀ ਰੈਕੀ ਕੀਤੀ ਸੀ ਇਹਨਾਂ ਨੇ ਪਹਿਲਾਂ, ਜਾਂ ਇਹ ਜਿਹੜਾ ਯਮੁਨਾ ਨਗਰ ਵੀ ਪਹਿਲਾਂ ਇਹਨਾਂ ਨੇ ਫਾਇਰਿੰਗ ਕੀਤੀ ਸਵੇਰੇ, ਉਸ ਤੋਂ ਬਾਅਦ ਸਿੱਧਾ ਇਹ ਮੋਹਾਲੀ, ਪਹਿਲਾਂ ਰੈਕੀ ਵਗੈਰਾ ਕੀਤੀ ਸੀ ਜਾਂ ਇਸ ਤਰ੍ਹਾਂ ਦਾ ਕੁਝ ਅਜੇ ਤੱਕ?
ਦੇਖੋ, ਇਹਨਾਂ ਨੇ ਜਿਹੜੀ ਸਾਡੀ ਤਫਤੀਸ਼ 'ਚ ਗੱਲ ਸਾਹਮਣੇ ਆਈ, ਇਹਨਾਂ ਨੇ ਉਸੇ ਦਿਨ ਸਵੇਰੇ ਕਰੀਬ ਬਾਰਾਂ ਵਜੇ ਹਰਿਦੁਆਰ ਤੋਂ ਇੱਕ ਬਾਈਕ ਚੋਰੀ ਕੀਤਾ। ਉਹ ਬਾਈਕ ਤੇ ਇਹ ਗਏ, ਆਪਣਾ ਯਮੁਨਾ ਨਗਰ ਗਏ। ਯਮੁਨਾ ਨਗਰ ਦੇ ਕੋਲੋਂ ਦਾ ਹੀ ਇਹ ਦੋਸ਼ੀ ਰਹਿਣ ਵਾਲਾ, ਯਮੁਨਾ ਨਗਰ ਜ਼ਿਲ੍ਹੇ ਦਾ ਹੀ। ਉਸ ਬੰਦੇ ਨੂੰ ਵੀ, ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਵੀ ਅ, ਪਹਿਲਾਂ ਐਕਸਟੋਰਸ਼ਨ ਦੀ ਕਾਲ ਆਈ ਸੀਗੀ। ਫਿਰ ਉੱਥੇ ਫਾਇਰਿੰਗ ਕੀਤੀ ਇਹਨਾਂ ਨੇ। ਫਾਇਰਿੰਗ ਕਰਕੇ ਉੱਥੇ ਉੱਥੇ ਬਾਈ ਗ੍ਰੇਸ ਆਫ ਗੋਡ ਉੱਥੇ ਵੀ ਕੋਈ ਇੰਜਰਡ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਿੱਧਾ ਮੋਹਾਲੀ ਆ ਗਏ। ਸ਼ਾਮ ਨੂੰ ਮੋਹਾਲੀ ਆ ਗਏ ਇਹ। ਮੋਹਾਲੀ ਆ ਕੇ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਨਾਂ ਦੇ ਘਰ ਦੀ ਵੀ ਕਿੱਥੋਂ ਜਾ ਸਕਦੇ ਹਾਂ, ਕਿੱਥੋਂ ਭੱਜ ਸਕਦੇ ਹਾਂ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਮੌਕਾ ਦੇਖ ਕੇ ਜਿਹੜੀ ਫਾਇਰਿੰਗ ਕੀਤੀ ਹੈ।
ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ? ਕੋਈ ਇਹਨਾਂ ਦਾ ਸਾਥ ਕਿਸੇ ਨੇ ਦਿੱਤਾ ਹੋਵੇ, ਉਸ ਤੋਂ ਬਾਅਦ ਆਫਟਰ ਇਨਸੀਡੈਂਟ ਇਹ ਕਿੱਥੇ ਭੱਜੇ?
ਦੇਖ ਨਹੀਂ, ਇਹ ਆਫਟਰ ਇਨਸੀਡੈਂਟ ਇਹ ਉਹ ਸਾਡਾ, ਕਿਉਂਕਿ ਸਾਡੀ ਜਿਹੜੀ ਉਹ ਸਾਡੇ ਆਪਰੇਸ਼ਨਲ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸੈਕਿੰਡ ਅਕਿਊਜ਼ਡ ਹੈ, ਅਸੀਂ ਉਹਨੂੰ ਉਹਦੇ ਪਿੱਛੇ ਲੱਗੇ ਹੋਏ ਹਾਂ। ਬਟ ਇਹ ਇਹ ਹੈ ਕਿ ਉਸ ਸਾਈਡ ਨੂੰ ਹੀ, ਜਿਹੜਾ ਜਿੱਥੋਂ ਆਏ ਸੀਗੇ, ਯਮੁਨਾ ਨਗਰ ਸਾਈਡ ਨੂੰ ਗਏ ਸੀ।
ਕੋਈ ਲੋਕਲ ਇਨਵੋਲਵਮੈਂਟ?
ਨਹੀਂ, ਹਲੇ ਤੱਕ ਲੋਕਲ ਇਨਵੋਲਵਮੈਂਟ ਕੋਈ ਨਹੀਂ।
Pinky Dhaliwal ਨੂੰ ਕੋਈ ਐਕਸਟੋਰਸ਼ਨ ਕਾਲ ਆਈ ਸੀ?
ਹਾਂਜੀ, ਉਹਨਾਂ ਨੂੰ ਕੁਝ ਦਿਨ ਪਹਿਲਾਂ।
ਕਿਤਨੇ ਪੈਸੋਂ ਦੀ ਮੰਗ ਕੀ ਹੈ ਸਰ ਉਹਨਾਂ ਨੇ?
ਕਿੰਨੇ ਪੈਸੇ? ਨਹੀਂ, ਉਹ ਪੈਸੇ ਨਹੀਂ, ਬਸ ਉਹਨਾਂ ਤੋਂ ਡਿਮਾਂਡ ਕੀਤੀ, ਉਹਨਾਂ ਨੇ ਅਮਾਉਂਟ ਐਗਜ਼ੈਕਟ ਨਹੀਂ ਦੱਸੀ ਹੈਗੀ ਕਿੰਨੀ ਅਮਾਉਂਟ।
ਸਰ, ਕਿਉਂਕਿ ਕਾਲਾ ਰਾਣਾ ਤਾਂ ਹਜੇ ਫਿਲਹਾਲ ਦਿੱਲੀ ਦੀ ਜੇਲ੍ਹ 'ਚ ਹੈ, ਉਹੀ ਆਪਰੇਟ ਕਰ ਰਿਹਾ ਜਾਂ ਫਿਰ ਜਿੱਦਾਂ ਤੁਸੀਂ ਕਿਹਾ ਕਿ ਵਿਦੇਸ਼ 'ਚ ਬਹਿ ਕੇ ਹੋਰ ਵੀ ਜਿਹੜੇ?
ਹਾਂਜੀ ਜੀ। ਦੇਖੋ, ਕਾਲਾ ਰਾਣਾ ਗੈਂਗ ਦੇ ਕੁਝ ਬੰਦੇ ਫੋਰਨ 'ਚ ਵੀ ਹੈਗੇ ਨੇ। ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਉਹ ਸਾਰੇ ਐਸੋਸੀਏਟਡ ਹੀ ਹੈ। ਇੱਕ ਗੈਂਗ ਬਣਾ ਕੇ ਜਿਹੜਾ ਇਹ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਉਹਦੇ ਵਿੱਚੋਂ ਅਸੀਂ ਜਿਹੜਾ ਇਹਨਾਂ ਦਾ ਮੇਨ ਬੰਦਾ ਕਾਰਕੁਨ ਸੀਗਾ, ਉਹ ਫੜ ਲਿਆ।